ਸੂਰਜ ਦੇਵਤਾ ਨਿਕਲ ਚੁੱਕੇ ਹੈ ਗਾਈਜ਼। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਗਾਈਜ਼ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ। ਤੋ hey guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਗੇ ਆਦੇ ਆਦੇ ਘਰਾਂ 'ਚ। ਤਾਂ ਸਵਾਗਤ ਹੈ ਗਾਈਜ਼ ਆਪਣੇ ਇੱਕ ਨਵੇਂ ਵਲੋਗ ਵਿੱਚ। ਗਾਈਜ਼ ਅੱਜ ਹੈ ਮਹਾਸ਼ਿਵਰਾਤਰੀ ਤੇ ਭੋਲੇਨਾਥ ਜੀ ਦਾ ਅੱਜ ਸ਼ਾਦ ਭੋਲੇਨਾਥ ਤੇ ਪਾਰਵਤੀ ਜੀ ਦੀ ਸ਼ਾਦੀ ਹੈ ਅੱਜ। ਤੇ ਤੁਹਾਨੂੰ ਦਿਖਾਵਾਂਗੇ ਆਪਣੇ ਸਾਰੇ ਸਿਟੀ ਦੇ ਵਿੱਚ ਮੰਦਰਾਂ ਦੇ ਵਿੱਚ ਕੀ ਕੀ ਪ੍ਰੋਗਰਾਮ ਚੱਲਦਾ ਪਿਆ ਅੱਜ। ਵੈਸੇ ਕਾਫੀ ਰੌਣਕ ਮੇਲਾ ਹੁੰਦਾ ਗਾਈਜ਼ ਇਸ ਮਤਲਬ ਮਹਾਸ਼ਿਵਰਾਤਰੀ ਵਾਲੇ ਦਿਨ। ਵੀ ਵਧੀਆ ਗਾਈਜ਼ ਪ੍ਰੋਗਰਾਮ ਹੋਏਗਾ ਮਹਾਸ਼ਿਵਰਾਤਰੀ ਦਾ। ਹਰ ਸਾਲ ਗਾਈਜ਼ ਮਹਾਸ਼ਿਵਰਾਤਰੀ ਨੂੰ ਨਾ ਲੋਕੀ ਧੂਮਧਾਮ ਨਾਲ ਮਨਾਉਂਦੇ ਨੇ। ਕੋਈ ਭੰਗ ਪੀਂਦੇ ਨੇ ਤੇ ਕੋਈ ਕੀ ਕੁਛ ਕਰਦੇ ਨੇ, ਖੀਰ ਵੀ ਹੁੰਦੀ ਗਾਈਜ਼। ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਪ੍ਰੋਗਰਾਮ ਭਈ ਕਿੱਥੇ ਕਿੱਥੇ ਕੀ ਕੁਛ ਹੁੰਦਾ ਹੈ। ਤੁਹਾਨੂੰ ਗਾਈਜ਼ ਇਹ ਵੀ ਦਿਖਾਵਾਂਗੇ ਕਿ ਬਾਜ਼ਾਰਾਂ ਦੇ ਵਿੱਚ ਕਿੰਨੀ ਕੁ ਭੀੜ ਹੁੰਦੀ ਮਹਾਸ਼ਿਵਰਾਤਰੀ ਤੇ, ਕੀ ਕੁਛ ਹੁੰਦਾ ਹੈ, ਇਹ ਵੀ ਦਿਖਾਵਾਂਗੇ। ਜਰੂਰ ਵਿਜ਼ਿਟ ਕਰਿਓ ਕਿ ਮਤਲਬ ਕਿ ਉਹਨਾਂ ਦੀ ਉਹ ਕਹਿੰਦੇ ਨਾ ਬਰਾਤ ਆਉਣ ਵਾਲੀ ਹੁੰਦੀ, ਬਰਾਤ ਦੇ ਪ੍ਰੋਗਰਾਮ ਵਾਸਤੇ ਸਵਾਗਤ ਵਾਸਤੇ ਕੀ ਖਾਣ ਵਾਸਤੇ ਰੱਖਿਆ ਹੁੰਦਾ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਗਾਈਜ਼ ਵਲੌਗ ਤੇ। ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਸੋ ਗਾਈਜ਼ ਅਸੀਂ ਹੁਣ ਭੋਲੇਨਾਥ ਬਾਬਾ ਜੀ ਦੀ ਖੀਰ ਲੈ ਆਏ ਆ, ਪ੍ਰਸ਼ਾਦ ਖਾਂਦੇ ਪਏ, ਬਹੁਤ ਟੇਸਟੀ ਹੈ ਗਾਈਜ਼। ਹੁਣ ਅਸੀਂ ਜਾਵਾਂਗੇ ਗਾਈਜ਼ ਬਾਜ਼ਾਰ ਤੇ ਤੁਹਾਨੂੰ ਦਿਖਾਵਾਂਗੇ ਬਾਜ਼ਾਰ ਦੀ ਰੌਣਕ। ਆਪਣੀ ਗਲੀ 'ਚ ਮੰਦਿਰ ਸੀ ਜੋ ਕਿ ਇਹ ਪ੍ਰਸ਼ਾਦ ਮਿਲਦਾ, ਵੈਸੇ ਆਪਾਂ ਲੈ ਆਏ।
है भोलेनाथ की शादी हम तो नाचेंगे, है भोलेनाथ की शादी हम तो नाचेंगे, है भोलेनाथ की शादी हम तो नाचेंगे, है भोलेनाथ।
भस्म की होली नाचे गण पिशाच के संगी, दानव देव बने हम जोड़ी, झोली भरी भंग की लाए गोरा मैया तेरी डोली। आए भोले के बाराती सारे भांग धतूरे आले, नाचे तन पे भस्म रमाए भक्ति खूटी सोटे आले। आए भोले के बाराती सारे भांग धतूरे आले, नाचे तन पे भस्म रमाए भक्ति खूटी सोटे आले।
है बीट चढ़ी है मस्ती गाएंगे गीत, छोड़ के सारी फिक्रा खुशियां बांटेंगे। है भोलेनाथ की शादी हम तो नाचेंगे। बन के बराती आए सज धज के, बन के बराती आए सज धज के, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਤੇ ਦੇਵੀ ਦੇਵ।
जलप्रवाहपावितस्थले कलेवलम्ब्य लम्बिताम्बुजङ्गतुङ्गमालिकां टमट्टमट्टमट्टमन्निनादवड्डमर्वयं चकार चण्डता।
नाचे सब भूत मस्ती में जावे कैलाश कूट थोड़ा बाज डम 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 रू पकड़ बम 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 लहरी पकड़ बम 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 लहरी थोड़ा मार दे भी मेरा अंध का क्षमा प्राप्ति बालक मैं भी कल का सू कर गमन कटारी दी अर काट ले मन का मेरे मन का न्यू सब क्या न्यू तना सब मेरा है अंध का तू तो सब नहीं तेरा है भोला मेरे भोला मेरे भोला मेरे भोला मेरे तू ही अंधेरा तू ही सवेरा है देवों का भी दानव का भी तू पूजा है मानवता की तू रावण का हर रमा रमा तेरी गैल अमर कावड़ जाकी पकड़ बम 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 लहरी।
ਤਾਂ ਗਾਈਜ਼, ਅਸੀਂ ਹੁਣ ਆ ਗਏ ਸੀ ਘਰੇ। ਕਾਫੀ ਵਧੀਆ ਪ੍ਰੋਗਰਾਮ ਸੀ ਗਾਈਜ਼ ਭੋਲੇਨਾਥ ਬਾਬਾ ਜੀ ਦਾ, ਤੇ ਸਾਰਿਆਂ ਨੇ ਕਾਫੀ ਮਤਲਬ ਕਿ ਮਜ਼ੇ ਲਏ। ਅਸੀਂ ਵੀ ਦੇਖਿਆ ਸੀ, ਕਾਫੀ ਰੌਣਕ ਮੇਲਾ ਸੀ, ਤੁਹਾਨੂੰ ਵੀ ਦਿਖਾਇਆ। ਗਾਈਜ਼, ਅਸੀਂ ਹੁਣ ਪੀਂਦੇ ਪਏ ਸੀ ਚਾਹ, ਤਾਂ ਸ਼ਾਮ ਹੋ ਗਈ ਸੀ। ਅਸੀਂ ਮਤਲਬ ਕਿ ਸਾਰਾ ਰੌਣਕ ਮੇਲਾ ਵੇਖ ਕੇ ਆ ਗਏ ਸੀ। ਹੋਰ ਵੀ ਕੋਈ ਕੰਮ ਸੀ ਬਾਜ਼ਾਰ ਵਿੱਚ, ਉਹ ਵੀ ਕਰਵਾ ਲਿਆ ਸੀ। ਤੇ ਸਾਡੇ ਪਾਪਾ ਵੀ ਗਏ ਸੀ ਇਹ ਬਾਜ਼ਾਰ ਰੌਣਕ ਮੇਲਾ ਦੇਖਣ। ਤੁਹਾਨੂੰ ਕਿਵੇਂ ਦਾ ਲੱਗਿਆ ਰੌਣਕ ਮੇਲਾ?
ਰੌਣਕ ਮੇਲਾ ਵਧੀਆ ਸੀ।
ਭੋਲੇਨਾਥ ਦੀ ਬਰਾਤ ਕਿਵੇਂ ਸੀ?
ਬੜੀ ਵਧੀਆ ਸੀ।
ਸਾਰੇ ਪਾਸੇ ਭੰਗ ਬਾਜ਼ਾਰ 'ਚ ਗਾਈਜ਼। ਉਹ ਸੀਨ ਸ਼ੂਟ ਕਰਨਾ ਸੀ ਅਸੀਂ ਇੱਕ ਨਾ, ਭੰਗ ਪੀ ਕੇ ਅੰਕਲ ਫੁੱਲ ਟੱਲੀ ਹੋ ਗਏ, ਪੂਰਾ ਨੱਚੀ ਜਾਣਾ ਚੰਗੀ ਤਰ੍ਹਾਂ, ਸਾਰਿਆਂ ਨੇ ਵੀਡੀਓ ਬਣਾਈ ਜਾਵੇ। ਤਾਂ ਗਾਈਜ਼, ਇਹ ਸੀ ਆਪਣੀ ਅੱਜ ਦੀ ਵੀਡੀਓ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਰ ਦਿਓ ਮਿਲਦੇ ਹਾਂ ਗਾਈਜ਼ ਨੈਕਸਟ ਵੀਡੀਓ 'ਚ। Thanks for watching this video.